ਅਸੀਂ ਚੱਲ ਪਏ ਹਾਂ ਪਿੰਡ ਤੋਂ ਮੱਥਾ ਟੇਕਣ ਵਾਸਤੇ ਜੀ।
ਮਾਮੀ ਦੇ ਕਹਿੰਦੇ
ਸੰਗਤ ਦੇਖੋ, ਗੱਡੀ ਆਪਣੀ ਫੁੱਲ ਹੈ, ਪਿੱਛੇ ਤੱਕ ਗੱਡੀ ਆਪਣੀ ਫੁੱਲ ਹੈ।
ਫੋਟੋ ਕਰ ਰਹੇ ਆ, ਦੇਖ ਲੈ।
ਤੇ ਪਹੁੰਚ ਕੇ ਸਿਰੇ ਤੁਹਾਨੂੰ, ਪਹੁੰਚ ਕੇ ਸਿਰੇ ਨਾ ਤੁਹਾਨੂੰ ਫਿਰ ਉੱਥੇ ਮਿਲਦੇ ਆ ਬਾਹਰ।
ਅੰਮਾ ਦੇ ਵੀ ਖਿੱਚ ਲੈ। ਅੰਮਾ ਨੂੰ ਵੀ ਦਿਖਾ।
ਲੈ ਬਾਈ। ਸਰਦਾਰ ਨੂੰ ਦਿਖਾਉਣੇ ਆਪਣੇ ਨੂੰ। ਪੰਪ ਨਹੀਂ ਹੈਗਾ, ਪੰਪ ਆਊਗਾ ਕਰਨੇ ਉੱਥੇ ਰੋਕ ਲਈ। ਅਸੀਂ ਖੜੇ ਆ ਹੁਣ ਗੋਬਿੰਦਗੜ੍ਹ। ਗੋਬਿੰਦਗੜ੍ਹ ਸਾਡਾ ਇੱਕ ਚਾਚਾ ਜੀ ਰਹਿੰਦਾ ਉਰੇ, ਉਹ ਸਾਨੂੰ ਮਿਲਣ ਆ ਰਹੇ ਨੇ।
ਖਾਂਦੇ ਅਸੀਂ ਪਨੀਰ ਦੇ ਪਕੌੜੇ।
ਅਸੀਂ ਮਿਲ ਕੇ ਫਿਰ ਇੱਥੋਂ ਤੁਰਾਂਗੇ। ਇੱਥੇ ਸਟਾਪ ਕਰੇ ਖੜੇ ਆ ਅਸੀਂ।
ਕਹਿੰਦੇ ਕਹਿੰਦੇ ਚਾਚੇ ਅਸੀਂ ਖੜੇ ਆ।
ਮੈਂ ਕਿਹਾ ਬਈ ਬੀਜਾ ਆ ਗਿਆ, ਬੀਜਾ।
ਪਿੱਛੇ ਦੇ ਨਾਲ ਆ ਫਿਰ ਤੇ ਆਪਾਂ ਨੇ ਮੁੜਨਾ।
ਬੀਜਾ ਹਾਂ, ਬੀਜੇ ਤੋਂ ਮੁੜਨਾ ਆਪਾਂ।
ਫਿਰ ਅੱਜ ਘਰੇ ਬਹਿ ਕੇ ਚੌਂਕੀ ਕਰੂੰਗੇ।
ਨਹੀਂ ਚਾਵੇ ਤੋਂ ਮੁੜਨਾ। ਅਸੀਂ ਥੱਲੇ ਪਾਵਾਂਗੇ ਅੱਜ।
ਬੀਜਾ ਆਇਆ ਬਸ। ਗੱਦੇ ਕੋਈ ਨਹੀਂ ਸਾਡੇ ਥੱਲੇ। ਬਸ ਅਸੀਂ ਹੁਣ ਇੱਥੋਂ ਕੱਟਾਂਗੇ।
ਇਹ ਆ ਗਈ
ਉਹਦੇ ਉਹ
ਕਹਿੰਦਾ ਇਹਨਾਂ ਨੂੰ ਸਮਝਾ ਕੇ ਭੇਜਿਆ।
ਆਹ ਪੈਲ ਆ ਗਿਆ ਜੀ।
ਕਹਿੰਦਾ ਉੱਥੇ ਪਕੌੜੇ ਪੱਕਦੇ ਨੇ।
ਇਹ ਹੈ ਪੈਲ।
ਕਿਤੇ ਉਹੀ ਪਕੌੜੇ ਖਾ ਲਵੋ ਕਹਿੰਦਾ।
ਫੜ ਕੇ ਤੂੰ ਇੱਥੇ ਨਾ ਫੜ।
ਮੇਰੀ ਤਾਂ ਸੁਣ ਲਓ।
ਦੂਏ ਨਾਲ ਉਂਗਲੀ ਪਿੱਛੇ ਕਰ। ਹਾਂ।
ਉਹ ਯਾਰ ਮੈਂ ਬਣਾਉਣਾ ਦੇ।
ਐਸੀ।
ਉਹ ਵੀਡੀਓ ਕੱਟਦੀ
ਮੈਨੂੰ
ਮਾਮੇ ਦਾ ਪਿੱਛੇ ਪਾ ਦਿੰਦਾ।
ਸਾਡੇ ਅੱਜ ਚਾਹ ਪੱਤੀ ਮੈਨੂੰ ਚਾਹ।
ਪਹੁੰਚ ਗਏ ਅਸੀਂ ਮਦਨੀਪੁਰ ਸਾਹਿਬ, ਬਸ ਪਹੁੰਚਣ ਵਾਲੇ ਆ। ਉੱਥੇ ਜਾ ਕੇ
ਮੈਨੂੰ ਤਾਂ ਪਤਾ ਵੀ ਨਹੀਂ ਵੀ ਉਰੇ ਹੈਗੀ ਆ ਕਿ ਨਹੀਂ ਹੈਗੀ। ਜੇ ਮੈਂ ਚਾਹ ਪੱਤੀ ਦੀ ਕੜਛੀ ਲੈਣ ਚਲੀ।
ਰਾੜਾ ਸਾਹਿਬ ਵਾਲੀ ਕੱਚੀ ਨਹਿਰ ਹੈ ਜਿਹੜੀ ਸਿੱਧੀ ਰਾੜਾ ਸਾਹਿਬ ਤੋਂ ਆਉਂਦੀ ਹੈ।
ਕਿੰਨਾ ਸੋਹਣਾ ਮੌਂਕੀ ਬੌਂਕੀ ਦੀ।
ਉਹ ਸੀਸਾ ਦੇ ਕੋਲ, ਉਹ ਸੀਸਾ ਲਾ ਦੇ
ਕਿੱਥੇ? ਉਹ ਹਾਂ ਓਏ ਲੰਘ ਗਿਆ ਝੱਲਾ। ਮੈਂ ਹੁਣ ਬਣਾਉਣਾ। ਉਹ ਨਾ ਗਿਆ, ਉਹ ਦੇਖ, ਉਹ ਆਉਂਦਾ।
ਕਦੇ ਬਾਂਦਰ ਨਹੀਂ ਦੇਖਿਆ।
ਅਰੇ ਬਾਗੇ ਤੇ
ਆ ਚੱਕ ਦੇ ਸ਼ੀਸ਼ੇ ਕਰਨੇ।
ਜਾਂ ਤਾਂ ਗੁਰਪਿੰਦਰ ਵੀ ਛੋਟਾ ਜਿਹਾ ਤਾਂ ਕੌਰੀ ਆਇਆ ਵਾ ਤਾਂ ਮੇਰੇ ਭਤੀਜਾ।
ਹਨਾ ਪਾਪਾ?
ਹਾਂ।
ਹੁਣ ਤਾਂ ਸਿੱਧਾ ਹੀ ਰਾਹ ਹੈ।
ਸਿੱਧਾ ਹੀ ਸਿੱਧਾ ਹੀ
ਹੁਣ ਤਾਂ ਆਪਾਂ ਨੇੜੇ ਆ ਗਏ।
ਸਿੱਧਾ ਆ ਗਏ ਬਸ।
ਸਿੱਧਾ ਹੀ ਰਾਹ ਬਸ, ਆਪਾਂ ਪਹੁੰਚ ਗਏ ਸਮਝ ਲੈ। ਆਹ ਦੇ ਕੁੱਪ ਕਲਾਂ, ਮਲੌਦ, ਬਾਬਰਪੁਰ, ਮਦਨੀਪੁਰ ਰੋਡ ਬਹੁਤ ਸੋਹਣਾ ਬਣ ਗਿਆ ਹੁਣ ਨਾ।
ਤੇ ਕੁੱਪ ਕਲਾਂ ਪਿਆ ਹੈ ਬਾਬੂ ਰਿੰਕੂ, ਉਹ ਤਾਂ ਪਿਆ ਹੋਇਆ ਇੱਧਰ ਗਾਹਾਂ ਕਹਿੰਦੇ।
ਕਿਹੜਾ ਰਿੰਕੂ?
ਇੱਥੇ ਬਹਿ ਜਾਂਦੇ।
ਲਓ ਜੀ, ਆ ਗਿਆ ਡੇਰਾ ਸਾਡੇ ਪਿੰਡ ਦਾ, ਬਸ ਇੱਥੋਂ ਸ਼ੁਰੂ ਹੋ ਜਾਂਦਾ।
ਤੇ ਉਹ ਜਿੱਥੇ ਨੂੰ ਬੰਦਾ ਆਉਂਦਾ ਉੱਥੇ ਨੂੰ।
ਸਾਹਮਣੇ ਦੁਕਾਨਾਂ ਜਿਹੀਆਂ ਲੱਗੀਆਂ ਹੋਈਆਂ ਨੇ ਜਿਹੜੀਆਂ।
ਵਾਲੀਬਾਲ ਲਿਆਉਣੀ ਸੀ ਮੈਂ।
ਆ ਆ ਡੇਰੇ ਦੀ ਉਹ ਜਗ੍ਹਾ, ਸਾਡੇ ਡੇਰੇ ਦੀ ਉਹ। ਦਿਖਾਉਣਾ ਤੁਹਾਨੂੰ ਬਾਹਰ ਨਿਕਲ।
ਆ ਕੱਢ ਰਹੇ ਨੇ ਪਕੌੜੇ।
ਆਹੋ ਤੂੰ ਪਕੌੜੇ
ਪਹੁੰਚ ਗਏ ਅਸੀਂ ਮਦਨੀਪੁਰ। ਇੱਧਰ ਨੂੰ ਮੋੜ ਲਾ ਹਾਂ ਗੇਟ ਤੋਂ।
ਅੰਦਰ ਵਾਣਾ।
ਮਾ
ਚੱਲ ਉੱਥੇ ਆ ਗਈ ਆਪਣੀ।
ਆ ਗਈ ਗੱਡੀ ਭਾਈ, ਆ ਗਈ। ਆਹ ਖੜੀ ਆ ਗੱਡੀ ਸਾਡੇ ਪਿੰਡ ਦੀ ਸਕੂਲ ਦੀ।
ਹੁਣੇ ਪਹੁੰਚੇ ਨੇ।
ਆ ਹੁਣੇ ਪਹੁੰਚੇ ਹੀ ਨੇ ਹਲੇ। ਆ ਸਾਰੇ ਮੇਰੇ ਪਿੰਡ ਦੇ ਬੈਠੇ ਨੇ ਜਿੰਨੇ ਵੀ ਤੁਹਾਨੂੰ ਦਿਖ ਰਹੇ ਨੇ। ਆ ਵੀਰ ਹੋਣੀ ਨੇ, ਮੇਰੇ ਵੀਰ ਹੋਣੀ ਸਾਹਮਣੇ। ਇੱਧਰ ਨਿਆਣੇ ਜਿਹੜੇ ਸੇਵਾ ਕਰ ਰਹੇ ਨੇ, ਇਹ ਵੀ ਮੇਰੇ ਪਿੰਡ ਦੇ ਨੇ ਸਾਰੇ। ਠੀਕ ਹੈ ਜੀ। ਇਹ ਇੱਧਰ ਜਿਹੜੀ ਸੰਗਤ ਫਿਰਦੀ ਆ, ਇਹ ਮਦਨੀਪੁਰ ਦੀ ਆ। ਇਹ ਵੀ ਮੇਰੇ ਪਿੰਡ ਦੇ ਨੇ ਸਾਰੇ।
ਇਹ ਸਾਡੇ ਗੁਰਦੀਪ ਚਾਚਾ ਜੀ ਨੇ, ਇਹ ਵੀ ਮੇਰੇ ਪਿੰਡ ਦੀ ਆ ਸੰਗਤ ਜਿਹੜੀ ਆ ਰਹੇ ਨੇ। ਤੇ ਇਹ ਡੇਰਾ ਸਾਡੇ ਜਿਹੜੇ ਪਿੰਡ ਦਾ ਤੁਹਾਨੂੰ ਦੱਸਿਆ, ਅੱਜ ਚੌਂਕੀਆਂ ਭਰਨਗੇ ਉਰੇ। ਆਪਣੇ ਅਖੰਡ ਪਾਠ ਸਾਹਿਬ ਦਾ ਭੋਗ ਸਵੇਰੇ ਪਊਗਾ। ਸਾਹਮਣੇ ਮਹਾਰਾਜ ਪ੍ਰਕਾਸ਼ ਕਰਾਇਆ ਹੋਇਆ, ਕਰੋ ਦਰਸ਼ਨ ਤੁਸੀਂ ਅੰਦਰ ਉੱਥੇ, ਠੀਕ ਹੈ ਜੀ। ਤੇ ਇੱਥੇ ਸਾਰੀ ਰਾਤ ਇੱਥੇ ਬੈਠ ਕੇ ਹੀ ਚੌਂਕੀ ਭਰਨੀ ਆ ਪਿੰਡ ਦਿਆਂ ਨੇ। ਪੱਖੇ ਲੱਗੇ ਹੋਏ ਨੇ, ਪੂਰੀ ਆਰਾਮ ਕਰਨਗੇ ਸਾਰੇ। ਤੇ ਆ ਦਰੀਆਂ ਵਿਛਾਈਆਂ ਹੋਈਆਂ ਨੇ, ਸਭ ਨੇ ਇੱਥੇ ਹੀ ਬੈਠਣਾ, ਠੀਕ ਹੈ ਜੀ। ਫਿਰ ਸਾਰੀ ਰਾਤ ਇੱਥੇ ਹੀ ਰਹਿਣਾ। ਇੱਧਰ ਸਮਾਧਾਂ ਨੇ ਜੀ ਸਾਡੀਆਂ। ਬਾਈ ਮੱਥਾ ਟੇਕ ਕੇ ਆਇਆ ਮੁੰਡਾ, ਇਹ ਵੀ ਮੇਰੇ ਪਿੰਡ ਦਾ ਹੀ ਆ, ਕਿਉਂਕਿ ਇਹ ਸਾਡੇ ਪਿੰਡ ਦਾ ਡੇਰਾ ਇਹ ਇਹ ਸਾਰਾ ਡੇਰਾ ਸਾਡੇ ਪਿੰਡ ਦਾ। ਹਾਂਜੀ, ਕਿਉਂਕਿ ਜਿਹੜੇ ਬਾਬਾ ਜੀ ਸਭ ਤੋਂ ਪਹਿਲਾਂ ਉਰੇ ਬਾਬਾ ਜੀ ਜਿਹੜੇ ਆਏ ਸੀਗੇ, ਉਹ ਸਾਡੇ ਪਿੰਡ ਤੋਂ ਹੀ ਸੀਗੇ, ਇਸ ਕਰਕੇ ਇਹ ਸਾਡੇ ਪਿੰਡ ਦਾ ਹੀ ਡੇਰਾ। ਇੱਥੇ ਹਰ ਸਾਲ ਹਰ ਨੌਮੀ ਨੂੰ ਸਿੱਧਵਾਂ ਵੱਲੋਂ ਲੰਗਰ ਚਲਾਇਆ ਜਾਂਦਾ ਪਿੰਡ ਵੱਲੋਂ ਹੀ, ਤੇ ਇੱਕ ਦਿਨ ਪਹਿਲਾਂ ਆ ਜਾਂਦੇ ਨੇ ਪਿੰਡ ਦੇ, ਠੀਕ ਹੈ ਜੀ। ਤੇ ਮਿਲਦੇ ਆ ਹੁਣ, ਅਸੀਂ ਤਾਂ ਜਾਣਾ ਪਿੰਡ ਨੂੰ। ਇਹ ਮੇਰੇ ਪਿੰਡ ਦੇ ਨੇ ਨਿਆਣੇ ਸਾਰੇ। ਸੰਗ ਦੇ ਕਾਹਦੇ ਹੁਣ ਯਾਰ, ਬੁਲਾਓ ਸਾਰੇ ਫਿਰ, ਸਤਿ ਸ੍ਰੀ ਅਕਾਲ ਬੁਲਾਓ। ਹਾਂ ਵਾਹ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਇਹ ਮੇਰੇ ਪਿੰਡ ਦੇ ਨੇ ਨਿਆਣੇ, ਬਹੁਤ ਲਾਇਕ ਬੱਚੇ ਨੇ। ਤੇ ਹੁਣ ਠੰਡਾ ਤਾਂ ਆਪਣਾ ਜੋ ਮਿਲਾ ਚਾਹ ਚੂ ਪੀ ਕੇ ਬਾਹਰ ਘੁੰਮਣ ਜਾ ਰਹੇ ਨੇ। ਹੁਣ ਟੌਨੀ ਤਾਂ ਬੈਠੇ ਨੇ ਤੇ ਆਰਾਮ ਨਾਲ ਬਹਿਣਗੇ, ਚੌਂਕੀ ਭਰਨਗੇ, ਤੇ ਅਸੀਂ ਜਾ ਰਹੇ ਹਾਂ ਹੁਣ। ਹਾਂ ਲਓ ਜੀ, ਹੁਣ ਆਪਾਂ ਨੇ ਇਹਨਾਂ ਨੂੰ ਉਰੇ ਸਾਰੇ ਪਿੰਡ ਦੇ ਵੀ ਪਹੁੰਚ ਗਏ ਨੇ ਉਰੇ, ਤੇ ਮੇਰੇ ਪਿੰਡ ਦੇ ਬਾਕੀ ਬੱਸ 'ਚ ਆਏ ਨੇ, ਤੁਹਾਨੂੰ ਦਿਖਾਉਂਦੇ ਹਾਂ। ਤੇ ਭਾਵਜੋਤ ਉਹਨਾਂ ਨੂੰ ਹੁਣ ਉਰੇ ਛੱਡ ਕੇ ਮੱਥਾ ਅਸੀਂ ਟੇਕ ਲਿਆ। ਮੱਥਾ ਟੇਕ ਕੇ ਹੁਣ ਅਸੀਂ ਅਸੀਂ ਤਾਂ ਜਾ ਰਹੇ ਹਾਂ ਹੁਣ ਵਾਪਸ, ਅਸੀਂ ਸਵੇਰੇ ਆਵਾਂਗੇ ਫਿਰ। ਤੇ ਸਤਿ ਸ੍ਰੀ ਅਕਾਲ ਜੀ। ਤੇ ਆਹ ਬੱਸ ਖੜੀ ਆ, ਇਹ ਇਹਦੇ 'ਚ ਸਿੱਧਮ ਵਾਲੇ ਆਏ ਨੇ ਸਾਰੇ, ਤੇ ਆਹ ਗੱਡੀਆਂ ਖੜੀਆਂ ਨੇ ਜਿਹੜੀਆਂ, ਇਹ ਵੀ ਮੇਰੇ ਪਿੰਡ ਦੇ ਆਏ ਨੇ। ਤੇ ਆਹ ਸਾਡੇ ਡੇਰੇ ਦਾ ਗੇਟ ਆ ਉਰੇ। ਆਹ ਜਗ੍ਹਾ ਸਾਰੀ ਡੇਰੇ ਦੀ ਓ ਹੈ। ਆਹ ਬਾਈ ਦੇ ਡੇਰੇ ਦੀ, ਇੱਧਰ ਵੀ ਦਿਖਦੀ ਹੈ ਵੀ ਡੇਰੇ ਦੀ।
ਡੈਡੀ ਲੱਗਦਾ ਉਹ ਤੇਰਾ।
ਤੇ ਬਾਹਰ ਦੁਕਾਨਾਂ। ਉਹ ਵੱਢੂਗਾ ਤੈਨੂੰ ਕੁੱਤਾ ਕਿੰਨੇ, ਦੇਖੀ ਦੇਖੀ ਲੈ, ਡਰਦਾ ਨਹੀਂ ਹੈਗਾ। ਤੈਨੂੰ ਡਰ ਨਹੀਂ ਲੱਗਦਾ?
ਨਾ।
ਕਿਉਂ?
ਵਾਹ।
ਐ ਬਈ ਹੁਣ ਆਪਾਂ ਆਹ ਦੁਕਾਨਾਂ ਲੱਗੀਆਂ ਹੋਈਆਂ ਨੇ, ਦੇਖੋ।
ਉਹ ਉੱਥੇ ਹੀ ਬੈਠੇ ਨੇ। ਲਓ ਜੀ, ਅਸੀਂ ਹੁਣ ਵਾਪਸ ਆ ਗਏ ਆਪ ਤੋਂ ਉਹਨਾਂ ਨੂੰ ਛੱਡ ਕੇ। ਸਵੇਰੇ ਫੇਰ ਅਖੰਡ ਪਾਠ ਸਾਹਿਬ ਦੇ ਭੋਗ ਤੇ ਪਹੁੰਚਾਂਗੇ, ਨਾਲੇ ਮੱਥਾ ਟੇਕ ਲਾਂਗੇ ਸਾਜਰੇ, ਫੇਰ ਉਹਨਾਂ ਨੂੰ ਵਾਪਸ ਆਪਣਾ ਸਾਰੀ ਸੰਗਤ ਆਪਣੇ ਘਰ ਨੂੰ ਆ ਜਾਊਗੀ। ਅੱਜ ਵਧੀਆ ਰਾਤ ਨੂੰ ਸਾਰੀ ਰਾਤ ਸਾਰੀ ਰਾਤ ਪਿੰਡ ਦਿਆਂ ਨੇ ਅੱਜ ਵਧੀਆ ਚੌਂਕੀ ਭਰਨਗੇ। ਬੜਾ ਦਿਲ ਲੱਗਦਾ ਉਰੇ, ਬਹੁਤ ਦਿਲ ਲੱਗਦਾ ਸਾਰੀ ਰਾਤ ਬੈਠ ਕੇ। ਬਹੁਤ ਸਾਰੇ ਪਿੰਡ ਦੇ ਇਕੱਠੇ ਹੁੰਦੇ ਨੇ, ਗੱਲਾਂ ਬਾਤਾਂ ਮਾਰਦੇ ਨੇ ਬੈਠ ਕੇ ਸਾਰੀ ਰਾਤ। ਪਤਾ ਨਹੀਂ ਕਿਵੇਂ ਲੰਘਦੀ ਆ, ਪਤਾ ਵੀ ਨਹੀਂ ਲੱਗਦਾ, ਮਿੰਟਾਂ 'ਚ ਲੰਘ ਜਾਂਦੀ ਆ ਰਾਤ। ਤੇ ਆ ਗਈ ਜਿਹੜੀ ਕੱਚੀ ਨਹਿਰ ਹੈ ਦੋਰਾਹੇ ਵਾਲੀ, ਰਾੜਾ ਸਾਹਿਬ ਨੂੰ ਵੀ ਇਹੀ ਟੱਚ ਕਰਦੀ ਆ, ਰਾੜਾ ਸਾਹਿਬ ਨੂੰ ਵੀ ਇਹੀ ਨਿਕਲਦੀ ਆ। ਤੇ ਆ ਨਹਿਰ ਆ ਉਹ। ਦੇਖਦੇ ਆ, ਭੁੱਖ ਲੱਗੀ ਆ ਥੋੜੀ ਬਹੁਤੀ, ਕੋਈ ਮਾੜਾ ਮੋਟਾ ਜੇ ਕੁਝ ਚੰਗਾ ਲੱਗਿਆ ਤਾਂ ਜ਼ਰੂਰ ਲਵਾਂਗੇ ਮਾੜਾ ਮੋਟਾ। ਤੇ ਤੁਸੀਂ ਜੁੜੇ ਰਹੋ ਵਲੌਗ ਦੇ ਨਾਲ। ਹੁਣ ਛੱਡ ਕੇ ਆਪਾਂ ਉਹਨਾਂ ਨੂੰ ਆ ਗਏ ਹਾਂ ਸਰਹੰਦ। ਇਹ ਅਸੀਂ ਸਰਹੰਦ ਪਹੁੰਚ ਗਏ ਹਾਂ, ਵਧੀਆ ਟਾਈਮ ਨਾਲ ਆ ਗਏ ਅਸੀਂ ਅਸੀਂ ਵਧੀਆ ਟਾਈਮ ਨਾਲ ਪਹੁੰਚ ਗਏ ਸਰਹੰਦ। ਇਹ ਦੇਖ ਲਓ ਵੀ ਕਿੰਨੇ ਵਜੇ ਚੱਲੇ ਸੀ ਆਪਾਂ ਪਿੰਡ ਤੋਂ? ਤਿੰਨ ਵਜੇ ਸਹੀ ਤਿੰਨ ਵਜੇ ਮੈਂ ਪਿੰਡ ਤੋਂ ਚੱਲਿਆ ਤਾਂ, ਸਵਾ ਤਿੰਨ, ਤਿੰਨ ਵੱਜ ਕੇ ਪੰਦਰਾਂ ਮਿੰਟ ਤੇ ਅਸੀਂ ਪਿੰਡ ਤੋਂ ਚੱਲੇ ਸੀਗੇ।
ਹੂੰ, ਸਵਾ ਤਿੰਨ।
ਤੇ ਹੁਣ ਤੁਸੀਂ ਲਾ ਲਓ ਹਿਸਾਬ, ਚਾਰ ਵੱਜ ਕੇ ਪਚਵੰਜਾ ਮਿੰਟ ਤੇ ਅਸੀਂ ਸਰਹੰਦ ਆ ਗਏ। ਨਾਲੇ ਉੱਥੇ ਅਸੀਂ ਚਾਹ ਵੀ ਪੀਤੀ ਆ, ਖੜੇ ਉੱਥੇ ਆਪਣਾ ਸੋਹਣਾ ਟਾਈਮ ਉੱਥੇ ਲਾ ਕੇ ਆਏ ਆ। ਤੇ ਹੁਣ ਚੱਲਾਂਗੇ ਉੱਥੇ ਆਪਾਂ ਸਵੇਰੇ। ਤੇ ਹੁਣ ਬਾਕੀ ਪਿੰਡ ਜਾ ਕੇ ਬਲੌਗ ਨੂੰ ਕਰਾਂਗੇ ਸਮਾਪਤ ਆਪਾਂ। ਓਕੇ, ਲਓ ਜੀ,
ਫੇਰ ਵੀ ਆਪਣੇ ਦੇਖ ਲਾ।
ਲਓ ਜੀ, ਆਪਾਂ ਆ ਗਏ ਮਾਰਕੀਟ। ਆਪਣੇ ਐਪਲ ਦੇ ਕਿੰਨੇ ਵਧੀਆ ਆ ਗਿਆ, ਦੇਖ ਕਿੰਨੇ ਸੋਹਣੇ ਸੋਹਣੇ ਯਾਰ ਸੇਬ ਪਏ ਨੇ ਯਾਰ।
ਹੂੰ
ਰੇਹੜੀਆਂ ਤੇ ਵੀ ਸੇਬ ਦੇ ਕਿੰਨੇ ਨੇ ਹਨਾ ਯਾਰ।
ਹੂੰ।
ਸੇਬ ਇਹਦਾ ਮਤਲਬ ਹੁਣ ਚੱਲ ਪਿਆ ਨਾ, ਸੇਬ ਵਧੀਆ ਆ ਗਿਆ। ਚੱਲ ਹੁਣ ਵਧੀਆ। ਅਸ਼ਟਮੀ ਦਾ ਉਰੇ ਜਨਮ ਅਸ਼ਟਮੀ ਦਾ ਪ੍ਰੋਗਰਾਮ ਹੈ ਮੈਨੂੰ ਲੱਗਦਾ ਉਰੇ। ਆ ਦੇਖੋ ਡੀਜੇ ਡੂਜੇ ਲੱਗ ਰਿਹਾ ਉਰੇ, ਇੱਧਰ ਵੀ ਪ੍ਰੋਗਰਾਮ ਚੱਲ ਰਿਹਾ ਮੈਨੂੰ ਲੱਗਦਾ ਪੂਰਾ। ਦੇਖੋ ਤਿਆਰੀ ਹੋ ਰਹੀ ਹੈ, ਕਿਸੇ ਦਾ ਪ੍ਰੋਗਰਾਮ ਆ। ਉੱਧਰ ਵੀ ਐਲਈਡੀਆਂ ਲੱਗੀਆਂ ਹੋਈਆਂ ਨੇ ਚੌਂਕ 'ਚ, ਮੈਂ ਤੁਹਾਨੂੰ ਦਿਖਾਉਣਾ ਅੱਗੇ ਜਾ ਕੇ। ਤੇ ਇੱਥੇ ਪ੍ਰੋਗਰਾਮ ਹੋਊਗਾ ਕੋਈ ਅੱਜ ਜਨਮ ਅਸ਼ਟਮੀ ਤੇ, ਦੇਖਦੇ ਹਾਂ ਆਪਾਂ ਜਾ ਕੇ। ਤੇ ਭੀੜ ਬਹੁਤ ਆ ਬਾਜ਼ਾਰ 'ਚ, ਗੱਡੀ ਤਾਂ ਉਰੇ ਵੈਸੇ ਲੈ ਕੇ ਨਾ ਆਵੇ ਬਾਜ਼ਾਰ 'ਚ। ਹੁਣ ਮੈਨੂੰ ਇਹ ਐਵੇਂ ਪਤਾ ਨਹੀਂ ਸੀਗਾ ਵੀ ਇੱਥੇ ਇਦਾਂ ਦਾ ਕੋਈ ਪ੍ਰੋਗਰਾਮ ਹੈ। ਉਹ ਦੇਖੋ ਸਾਹਮਣੇ ਲੱਗੀਆਂ ਹੋਈਆਂ ਐਲ ਈ ਡੀ, ਇਹ ਆ ਦੇਖੋ ਆ ਲੱਗੀ ਹੋਈ ਹੈ ਇੱਕ, ਯਾਨੀ ਕਿ ਤਕੜਾ ਕੋਈ ਪ੍ਰੋਗਰਾਮ ਆ ਉਹ ਚੱਲ ਰਿਹਾ ਉਰੇ। ਦੁਰਗਾ ਸੇਵਕ ਦਲ, ਦੁਰਗਾ ਸੇਵਕ ਦਲ ਆ ਇਹ। ਤੇ ਆਪਾਂ ਹੁਣ ਇੱਥੇ ਗੱਡੀ ਲਾਉਨੇ ਆ, ਇੱਥੇ ਗੱਡੀ ਲਾ ਕੇ ਨੀਚੇ ਫਿਰ ਵੀਡੀਓ ਬਣਾਵਾਂਗੇ। ਲਓ ਜੀ, ਇੱਥੇ ਹੀ ਲਾ ਦਿੰਨੇ ਆਪਾਂ ਗੱਡੀ, ਠੀਕ ਹੈ ਨਾ? ਇੱਥੇ ਹੀ ਲਾ ਦਿੰਨੇ ਗੱਡੀ।
ਉਰੇ ਲਾ ਦਿੰਦੇ ਆ ਗੱਡੀ, ਇੱਥੇ ਲਾ ਦਿੰਦੇ ਆ ਗੱਡੀ। ਲਓ ਜੀ, ਗੱਡੀ ਬੰਦ ਕਰਦਾ ਮੈਂ ਤੇ ਬਾਹਰ ਨਿਕਲ ਕੇ ਵੀਡੀਓ ਬਣਾਉਂਦੇ ਆਪਾਂ। ਦੇਖਦੇ ਹਾਂ ਹੁਣ ਆਪਾਂ ਮਾੜਾ ਜਿਹਾ ਰੌਣਕ ਦਿਖਾਉਂਦੇ ਹਾਂ ਤੁਹਾਨੂੰ ਬਾਜ਼ਾਰ ਦੀ। ਅੱਛਾ, ਜਾਗਰਣ ਅੱਜ ਇਹ ਅੱਜ ਕੋਈ ਨਹੀਂ ਹੈ। ਇਹਦਾ ਜਨਮ ਅਸ਼ਟਮੀ ਕਰਕੇ ਇੰਨੀ ਰੌਣਕ ਹੈ ਅੱਜ ਭਾਈ ਉਰੇ ਬਾਜ਼ਾਰ 'ਚ। ਜਨਮ ਅਸ਼ਟਮੀ ਹੈ ਨਾ ਅੱਜ, ਜਨਮ ਅਸ਼ਟਮੀ ਕਰਕੇ ਰੌਣਕ ਆ, ਬੜੀ ਰੌਣਕ ਆ ਬਈ ਬਾਜ਼ਾਰ 'ਚ। ਦੇਖੋ, ਪੂਰੀ ਰੌਣਕ ਆ ਬਈ ਜਨਮ ਅਸ਼ਟਮੀ ਵਾਲੇ ਦਿਨ। ਠੀਕ ਹੈ ਜੀ, ਹੁਣ ਅਸੀਂ ਪਹੁੰਚ ਗਏ ਆਪਣੇ ਪਿੰਡ ਭਵਜੋਤ ਉਹਨਾਂ ਨੂੰ ਛੱਡ ਕੇ ਮਦਨੀਪੁਰ ਸਾਹਿਬ, ਤੇ ਉਹ ਹੁਣ ਸਵੇਰੇ ਉਹਨਾਂ ਨੂੰ ਲੈ ਕੇ ਆਵਾਂਗੇ। ਤੇ ਮੇਰਾ ਬਲੌਗ ਕਿੱਦਾਂ ਦਾ ਲੱਗਿਆ ਜਰੂਰ ਕਮੈਂਟ ਕਰਕੇ ਦੱਸਿਓ, ਸਬਸਕ੍ਰਾਈਬ ਜਰੂਰ ਕਰਿਓ ਮੇਰੇ ਚੈਨਲ ਨੂੰ, ਲਾਈਕ ਕਰਨਾ ਨਾ ਭੁੱਲਿਓ ਤੇ ਕਮੈਂਟ ਕਰਿਓ। ਓਕੇ ਜੀ, ਮਿਲਦੇ ਹਾਂ ਸਵੇਰੇ ਨਵੇਂ ਬਲੌਗ 'ਚ। ਓਕੇ, ਸਤਿ ਸ਼੍ਰੀ ਅਕਾਲ, ਬਾਏ ਬਾਏ।